ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਿੰਦਰ ਸਿੱਧੂ ਬਹਾਦਰ ਵਾਲੀਆ। ਆਪਾਂ ਖੜੇ ਆ ਇਸ ਟਾਈਮ ਪਿੰਡ ਸੁਲਤਾਨਾ ਬਸਤੀ ਬੱਗੇ ਕੇ ਸੈਦਾਂ ਵਾਲੀ। ਆ ਵੀਰ, ਇੱਧਰ ਆ ਜਾਓ, ਆ ਜਾਓ, ਆ ਜਾਓ।
ਪਿੰਡ ਸੁਲਤਾਨ ਵਾਲਾ ਨਿਜ਼ਾਮ ਵਾਲਾ ਬਸਤੀ ਸੈਦਾਂ ਵਾਲੀ।
ਆ ਇੱਕ ਮਿੰਟ ਤੇ ਬੋਲੋ।
ਪਿੰਡ ਸੁਲਤਾਨ ਵਾਲਾ ਨਿਜ਼ਾਮ ਵਾਲਾ ਬਸਤੀ ਸੈਦਾਂ ਵਾਲੀ।
ਬਸਤੀ ਸੈਦਾਂ ਵਾਲੀ।
ਮੈਂਬਰ ਸਾਨੂੰ ਬੁਲਾਉਣੇ ਇੱਥੇ।
ਇੱਥੇ ਮੇਨ ਮੇਨ ਗੱਲ ਤੁਹਾਨੂੰ ਕਰਨ ਦਾ ਹੈ, ਇੱਧਰ ਹੀ ਮਲੇਗਾ। ਇਹ ਪਹਿਲਾਂ ਤੁਸੀਂ ਇੱਧਰ ਨਿਗਾਹ ਮਾਰੋ, ਕੈਮਰਾ ਵਿਖਾ ਇੱਧਰ। ਇੱਧਰ ਵੇਖੋ ਕੀ ਹਾਲਾਤ ਹੋਏ ਪਏ ਨੇ। ਇਹ ਆਹ ਵੇਖੋ ਜ਼ਮੀਨਾਂ, ਪਾਣੀ, ਮੈਂ ਨਾ ਸਭ ਕੁਝ ਹੈ, ਪਰ ਫਿਰ ਵੀ ਜੋ ਚੀਜ਼ ਤੁਹਾਨੂੰ ਵਿਖਾਉਣਾ ਚਾਹੁੰਦੇ ਆ, ਇਹਨਾਂ ਲੋਕਾਂ ਦਾ ਜੇਰਾ ਤੇ ਦ- ਦਲੀਲ ਵੇਖੋ, ਇੱਧਰ ਦੇਖੋ, ਆਹ ਵੇਖੋ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ। ਇਹਨਾਂ ਲੰਗਰ ਲਾਇਆ ਹੈ ਬੰਨ ਤੇ, ਲੰਗਰ ਬੰਨ ਤੇ, ਬੰਨ ਤੇ ਲੰਗਰ ਚੱਲ ਰਿਹਾ ਹੈ, ਜਿਹੜੀ ਪੈਦਲ ਸੰਗਤ ਆਉਂਦੀ ਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਠੀਕ ਠਾਕ? ਬਾਪੂ ਜੀ, ਆਹ ਚੀਜ਼ ਵੇਖ ਕੇ ਮਨ ਖੁਸ਼ ਹੁੰਦਾ ਹੈ ਵੀ ਇੱਕ ਪਾਸੇ ਤਾਂ ਉਹ ਵੇਖੋ ਪਿੱਛੇ ਕੀ ਬਣਾਇਆ ਇਹਨੂੰ, ਉਹ ਬਣਾ ਤੂੰ ਇਹਨੂੰ ਕੈਮਰੇ ਵਾਲੋ ਵੀ ਪਿੱਛੇ ਵੇਖੋ ਆਪਣੇ, ਇੱਧਰ ਆਇਓ ਵੀਰੇ, ਸਾਰੇ ਆਜੋ, ਆਇਓ ਵੀਰੇ। ਵੀ ਪਿੱਛੇ ਵੇਖੋ ਹਾਲਾਤ, ਪਰ ਫਿਰ ਵੀ ਤੁਹਾਡੇ ਚਿਹਰੇ।
ਇਹ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੀ ਆ ਜੋ ਕਿ ਹੈ ਉਹਦੀ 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 ਕਿਰਪਾ ਨਾਲ ਹੀ ਆ।
ਹਾਂਜੀ ਹਾਂਜੀ ਹਾਂਜੀ
ਹਾਂ, ਤੇ ਪਰ ਦੁਨੀਆ ਦੁਖੀ ਤਾਂ ਬੜੀ ਹੋਈ ਆ, ਕੱਖ ਨਹੀਂ ਬਚਿਆ ਤੇ ਕਿਸੇ ਦਾ, ਪਰ ਉਹ ਟੋਕੇ ਹੀ ਢਹਿ ਗਈਆਂ, ਪਰ ਫਿਰ ਵੀ ਉਹਦਾ ਸ਼ੁਕਰ ਗੁਜ਼ਾਰਾ ਕਰਦੇ ਆ। ਸੱਚੇ ਪਾਤਸ਼ਾਹ ਜਿੱਥੇ ਤੂੰ ਰੱਖਣਾ ਤੇਰੀ ਮਰਜ਼ੀ ਆ।
ਉਹੀ ਗੱਲ ਕਰਦੇ ਆ ਵੀ ਕੁਛ ਨਹੀਂ ਰਹਿ ਗਿਆ, ਪੈਲੀਆਂ ਵੀ ਉਲਟ ਪੁਲਟ ਹੋ ਗਈਆਂ, ਪਰ ਫਿਰ ਵੀ ਜੇਰੇ ਤੇ ਦਲੀਲਾਂ ਮਾਰ ਸੱਚੇ ਪਾਤਸ਼ਾਹ ਬਖਸ਼ੀਆਂ।
ਕੀ ਕੀ ਕਰੀਏ ਦੱਸੋ, ਉਹਦਾ ਭਾਣਾ ਮੰਨਣਾ ਪੈਣਾ।
ਇਹ ਬਾਬੇ ਨਾਨਕ ਦਾ ਲੰਗਰ ਨਹੀਂ ਬੰਦ ਹੋ ਸਕਦਾ, ਚਾਹੇ ਜੋ ਮਰਜ਼ੀ ਹੋ ਜੇ।
ਤੇ ਇਹ ਤਾਂ ਫਿਰ ਹੁਣ ਸਾਰਿਆਂ ਦੇ ਸਹਿਯੋਗ ਨਾਲ ਸੱਚੇ ਪਾਤਸ਼ਾਹ ਮਹਾਰਾਜ ਲਿਆਏ ਤੇ ਅਹ, ਇੱਥੇ ਸੁਖਮਨੀ ਸਾਹਿਬ ਦਾ ਪਾਠ ਆ ਤੇ ਲੰਗਰ ਚੱਲਣਗੇ ਇੱਥੇ ਹੁਣ ਚੌਦਾਂ ਪੰਦਰਾਂ ਦਿਨ ਲੰਗਰ ਚੱਲਣਾ ਇੱਥੇ ਹੁਣ।
ਹਾਂਜੀ ਹਾਂਜੀ ਵੇਖੋ ਵਾਹਿਗੁਰੂ ਦੀ ਕਿਰਪਾ, ਜਿਹੜਾ ਬਾਬਾ ਨਾਨਕ ਜੀ ਚਲਾ ਗਏ ਲੰਗਰ। ਸਾਡੇ ਅੱਜ ਵੀ ਵੇਖੋ ਤੁਸੀਂ ਹਾਲਾਤ, ਵਾਰ-ਵਾਰ ਦੱਸਣ ਦੀ ਲੋੜ ਨਹੀਂ, ਪਿੱਛੇ ਬਹੁਤ ਮਾੜੇ ਹਾਲਾਤ ਨੇ ਵੀ ਪਾਣੀ ਨੇ ਕੁਛ ਨਹੀਂ ਛੱਡਿਆ, ਝੋਨਾ ਛੱਡੋ ਵੀ ਪੈਲੀਆਂ ਵੀ ਨਹੀਂ ਛੱਡੀਆਂ।
ਸਾਨੂੰ ਬਾਹਰਲੇ ਪਿੰਡਾਂ ਨੇ ਵੀ ਬਹੁਤ ਸਪੋਰਟ ਕੀਤੀ ਇਸ ਵਾਸਤੇ, ਸੇਵਾ ਭੇਜੀ ਉਹਨਾਂ ਨੇ। ਪਿੰਡ ਮਾਲੋ ਵਾਲਾ, ਬਜੀਤਪੁਰ, ਸੈਦਾਂ ਵਾਲਾ ਪਿੰਡ, ਧੱਲੇ ਕੀ ਬਸਤੀ, ਬੂਟੇ ਵਾਲਾ, ਇਹਨਾਂ ਸਾਰੇ ਪਿੰਡਾਂ ਨੇ ਸਹਿਯੋਗ ਕੀਤਾ ਸਾਨੂੰ।
ਆਪਾਂ ਆਪਾਂ ਵੀਰ ਜਿਉਣੀ ਇੱਕ ਦੂਜੇ ਦੀ ਬਾਂਹ ਨਾਲ,
ਬਾਹਰ ਨਾਲ ਬਾਹਰ ਨਾਲ
ਹਾਂਜੀ, ਬਹੁਤ ਸੇਵਾ ਭੇਜੀ ਸਾਰੇ ਪਿੰਡਾਂ ਨੇ।
ਬਾਂਹ ਫੜੇ ਮੰਜੇ ਪਾਣੀ ਆਇਆ ਤਾਂ ਆਪਣੇ ਲੋਕਾਂ ਨੇ ਬਾਂਹ ਫੜੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਬਹੁਤ ਬਾਂਹ ਫੜੀ ਲੋਕਾਂ ਨੇ।
ਵੀਰ ਕਹਿੰਦਾ ਵੀ ਬਹੁਤ ਬਹੁਤ ਧੰਨਵਾਦ ਉਹਨਾਂ ਪਿੰਡਾਂ ਦਾ ਜਿਨ੍ਹਾਂ ਵੀਰਾਂ ਨੂੰ ਸੇਵਾ ਭੇਜੀ ਆ,
ਲੋਕਾਂ
ਹਾਂਜੀ ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਉਹਨਾਂ
ਵੀਹ ਪੰਜਾਹ ਜੀ ਬਾਬਾ।
ਤੇ ਸਾਡੇ ਆ ਪਿੰਡ ਨਿਜ਼ਾਮ ਵਾਲਾ, ਸੁਲਤਾਨ ਵਾਲਾ ਤੇ ਜਾਂ ਬਾਹਰ ਦੀ ਬਾਈਕਾਂ ਨੇ ਜਾਂ ਚੰਬੜਿਆਂ ਵਾਲੀ ਬਸਤੀ, ਬਸਤੀ ਰਾਮ ਵਾਲਾ, ਇਧਰੋਂ ਵੀ ਬਹੁਤ ਸੇਵਾ ਸਾਡੇ ਕੋਲ ਪਹੁੰਚੀ ਹੈ ਜੀ।
ਪਿੰਡਾਂ। ਬਹੁਤ ਧੰਨਵਾਦ।
ਸਰਪੰਚ ਸਾਹਿਬ ਵੱਲੋਂ ਬਹੁਤ ਸੇਵਾ।